Public College Samana ਦੇ ਵਿੱਚ ਅਧਿਆਪਕ ਦਿਵਸ ਦੇ ਮੌਕੇ ਤੇ ਜਿਹੜੇ ਅਧਿਆਪਕ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਿਹੜੇ ਅਧਿਆਪਕ ਦਿਵਸ ਦੇ ਮੌਕੇ ਤੇ ਜਿਹੜਾ ਅੱਜ ਉਹਨਾਂ ਨੂੰ ਸਨਮਾਨ ਦਿੱਤਾ ਗਿਆ, ਉਹਨਾਂ ਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਕਾਲਜ ਦੇ ਵਿੱਚ ਹੀ ਪੜ੍ਹ ਕੇ ਅੱਜ ਉਸ ਮੁਕਾਮ ਤੇ ਪਹੁੰਚੇ ਹੈ। ਔਰ ਅੱਜ ਉਹਨਾਂ ਨੂੰ ਉਹਨਾਂ ਪ੍ਰਿੰਸੀਪਲਾਂ ਵੱਲੋਂ, ਜਿਨ੍ਹਾਂ ਨੇ ਇਸ ਕਾਲਜ ਦੇ ਕਿਸੇ ਟਾਈਮ ਨੀਂਹ ਰੱਖੀ ਸੀ, ਇਸ ਕਾਲਜ ਨੂੰ ਇਸ ਬੁਲੰਦੀਆਂ ਤੇ ਪਹੁੰਚਾਇਆ, ਪੰਜਾਬੀ ਯੂਨੀਵਰਸਿਟੀ ਦਾ ਟੌਪ ਮਾਡਲ ਕਾਲਜ ਬਣਾਇਆ, ਕਾਲਜ ਦੇ ਵਿੱਚ ਆ ਕੇ ਉਨ ਵਿਦਿਆਰਥੀਆਂ ਨੂੰ ਜਿਹੜੇ ਅੱਜ ਉੱਚ ਮੁਕਾਮ ਤੇ ਪਹੁੰਚੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ ਔਰ ਸਰਕਾਰਾਂ ਨੂੰ ਅਪੀਲ ਕੀਤੀ ਕਿ ਅਧਿਆਪਕ ਵਰਗ ਨੂੰ ਉੱਚਾ ਸਨਮਾਨ ਦੇਣਾ ਸਰਕਾਰ ਦਾ ਹੀ ਫਰਜ਼ ਬਣਦਾ ਹੈ ਔਰ ਇਹਨਾਂ ਦੇ ਲਈ ਸਰਕਾਰ ਕੰਮ ਕਰੇ। ਇਸ ਕਾਲਜ ਦੇ ਫਾਊਂਡਰ ਪ੍ਰਿੰਸੀਪਲ ਸੀ ਐਸ ਐਸ ਸੋਢੀ ਸਾਹਿਬ, ਜਿਹੜੇ ਅੱਜ ਚੀਫ ਗੈਸਟ ਹੈ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਦਾ ਕਿੰਨਾ ਤਜਰਬਾ ਹੈ ਵੀ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਸੋਢੀ ਸਾਹਿਬ ਇੱਥੇ ਪਹੁੰਚੇ ਹੈ। ਔਰ ਉਹਨਾਂ ਨੇ ਇਸ ਕਾਲਜ ਦੇ ਜਿਹੜੇ ਵਿਦਿਆਰਥੀ ਵੀ ਸੀ, ਕੁਝ ਅਧਿਆਪਕ ਬਣ ਚੁੱਕੇ ਹੈ, ਕੋਈ ਲੈਕਚਰਰ ਬਣ ਚੁੱਕੇ ਹੈ ਇਸ ਇਲਾਕੇ ਦੇ ਵਿੱਚ। ਸੋਢੀ ਸਾਹਿਬ, ਤੁਹਾਡਾ ਇਸ ਸਿੱਖਿਆ ਦੇ ਖੇਤਰ 'ਚ ਬੜਾ ਬੜਾ ਯੋਗਦਾਨ ਰਿਹਾ ਹੈ, ਕੀ ਕਹਿਣਾ ਹੈ ਤੁਹਾਡਾ?
ਅੱਜ ਦੇ ਦਿਨ ਤੇ ਅੱਜ ਦੇ ਦਿਨ ਤੇ ਮੈਂ ਆਪਣੇ ਅਧਿਆਪਕ ਵਰਗ ਦੇ ਸਾਥੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਉਹ ਆਪਣੀ ਜਿਹੜਾ ਡਿਊਟੀ ਹੈ ਸਮਾਜ ਪ੍ਰਤੀ, ਆਪਣੇ ਵਿਦਿਆਰਥੀਆਂ ਪ੍ਰਤੀ ਇੰਨੀ ਇਮਾਨਦਾਰੀ ਨਾਲ ਕਰਨ ਕਿ ਸਮਾਜ ਵਿੱਚ ਅਧਿਆਪਕ ਦਾ ਜਿਹੜਾ ਉੱਚਾ ਹੋਵੇ।
ਹਾਂਜੀ। ਜਿਹੜਾ ਆਪ ਦਾ ਵਕਤ ਸੀ ਔਰ ਅੱਜ ਦਾ ਜਿਹੜਾ ਵਕਤ ਚੱਲ ਰਿਹਾ ਹੈ, ਇਹਦੇ ਵਿੱਚ ਕਿੰਨਾ ਤੁਸੀਂ ਫਰਕ ਦੇਖ ਰਹੇ ਹੋ ਅਧਿਆਪਕ ਦੇ ਸਨਮਾਨ ਦੇ ਵਿੱਚ?
ਨਹੀਂ, ਫਰਕ ਤਾਂ ਬਹੁਤ ਹੋਇਆ, ਪਰ ਜੇ ਅਧਿਆਪਕ ਅਜੇ ਵੀ ਇੱਕ ਸਮਾਜ ਦਾ ਇਹੋ ਜਿਹਾ ਵਰਗ ਹੈ ਜਿਹਦੇ ਉੱਤੇ 99% ਅਧਿਆਪਕ ਬਹੁਤ ਵਧੀਆ ਹੈ, ਪਰ ਸਮਾਜ ਜਿਹੜਾ ਉਹ ਇੱਕ ਬੰਦੇ ਨੂੰ ਦੇਖ ਕੇ ਪੂਰੇ ਵਰਗ ਨੂੰ ਇਹਦੇ ਬਾਰੇ ਉਹਦਾ ਦ੍ਰਿਸ਼ਟੀਕੋਣ ਨਹੀਂ ਬਣਾ ਸਕਦਾ। 99% ਟੀਚਰ ਅਜੇ ਵੀ ਬੜੇ ਡਿਵੋਟਡ ਆ, ਹਾਰਡ ਵਰਕਿੰਗ ਆ ਔਰ ਉਹ ਆਪਣੇ ਬੱਚਿਆਂ ਪ੍ਰਤੀ, ਵਿੱਦਿਆ ਪ੍ਰਤੀ ਬਹੁਤ ਪ੍ਰਯਤਨ। ਨਹੀਂ, ਉਹ ਅੰਤਰ ਵੱਖਰਾ ਆ, ਉੱਥੋਂ ਦਾ ਸਿਸਟਮ ਵੱਖਰਾ ਆ। ਉੱਥੇ ਸਾਡਾ ਜਿਹੜਾ ਢਾਂਚਾ ਆ ਉਹ ਵਿੱਦਿਆ ਦਾ ਅਜੇ ਵੀ ਅਸੀਂ ਅੰਗਰੇਜ਼ਾਂ ਵਾਲਾ ਹੈ, ਜਿਹੜਾ ਕਿ ਡਾਕਟਰ ਜਿਹੜਾ ਕਿ ਪੁਰਾਣਾ ਬ੍ਰਿਟਿਸ਼ਰ ਸਾਨੂੰ ਦੇ ਕੇ ਗਏ, ਜਦੋਂ ਕਿ ਅੱਜ ਜਿਹੜਾ ਸਿਸਟਮ ਹੈ ਸਾਡਾ ਅਜੇ ਵੀ ਉਹੀ ਚੱਲ ਰਿਹਾ, ਜਿਹਦੇ ਵਿੱਚ ਕਿ ਪ੍ਰੈਕਟੀਕਲ ਜਿਹੜੀ ਵੋਕੇਸ਼ਨਲ ਐਜੂਕੇਸ਼ਨ ਹੈ ਉਹ ਨਾਂ ਦੀ ਹੈ, ਅਸਲੀਅਤ ਵਿੱਚ ਉਹ ਜਿਹੜੀ ਹੈ ਉਹ ਨਹੀਂ ਹੈ ਜਿੰਨੀ।
ਕੀ ਤੁਸੀਂ ਅਪੀਲ ਕਰੋਗੇ ਸਰਕਾਰਾਂ ਨੂੰ ਤੇ ਵੀ ਮੰਨ ਲਓ ਉਹਦੇ ਵਿੱਚ ਆਸ ਕੇ ਉਸੇ ਲੈਵਲ ਤੇ?
ਮੇਰਾ ਸਰਕਾਰਾਂ ਨੂੰ ਅਪੀਲ ਹੈ ਕਿ ਵਿੱਦਿਆ ਵੱਲ ਨੂੰ ਵਿਸ਼ੇਸ਼ ਧਿਆਨ ਦੇਣ, ਅਧਿਆਪਕਾਂ ਵੱਲ ਨੂੰ ਖਾਸ ਇਸ ਕੰਮ ਉੱਤੇ ਜ਼ਿਆਦਾ ਇਨਵੈਸਟਮੈਂਟ ਕਰਨ, ਕਿਉਂਕਿ ਇਹਦੇ ਨਾਲ ਹੀ ਜਿਹੜਾ ਦੇਸ਼ ਆ ਉਹਦਾ ਭਵਿੱਖ ਜਿਹੜਾ ਉਹ ਸ਼ਾਨਦਾਰ ਹੋਵੇ।
ਕ੍ਰਿਸ਼ਨ ਸਿੰਘ, ਤੁਹਾਨੂੰ ਸਨਮਾਨ ਮਿਲਿਆ, ਤੁਸੀਂ ਕੀ ਕਹੋਗੇ?
ਮੇਰੇ ਵਾਸਤੇ ਇਹ ਅੱਜ ਇੱਕ ਬਹੁਤ ਹੀ ਖੁਸ਼ੀ ਦਾ ਤੇ ਮਾਣ ਵਾਲਾ ਦਿਨ ਹੈ ਕਿ ਮੈਂ ਇਸ ਕਾਲਜ ਦੇ ਵਿੱਚ ਪੜ੍ਹ ਕੇ ਪ੍ਰਿੰਸੀਪਲ ਸੋਢੀ ਉਹਨਾਂ ਦੇ ਕੋਲੋਂ ਸਿੱਖਿਆ ਪ੍ਰਾਪਤ ਕਰਕੇ ਅੱਜ ਉਹਨਾਂ ਦੇ ਹੱਥੋਂ ਹੀ ਇਹ ਸਨਮਾਨ ਪ੍ਰਾਪਤ ਕੀਤਾ ਹੈ। ਮੇਰੇ ਵਾਸਤੇ ਸ਼ਾਇਦ ਜ਼ਿੰਦਗੀ ਦਾ ਸਭ ਤੋਂ ਵੱਡਾ ਤੇ ਖੁਸ਼ੀ ਦਾ ਦਿਨ।
ਆਪ ਕੀ ਕਹੋਗੇ ਸਰ?
ਅਸੀਂ ਜਿਹੜਾ ਹੈ ਅੱਜ ਦਾ ਦਿਨ ਹੈ, ਆਪਣੇ ਫੈਕਲਟੀ ਤੇ ਟੀਚਰਸ ਨੂੰ ਇੰਸਪਾਇਰ ਕਰਨ ਦੇ ਲਈ ਹੀ ਆਰਗੇਨਾਈਜ਼ ਕੀਤਾ ਸੀ। ਜਿਹੜੇ ਸਾਡੇ ਪੁਰਾਣੇ ਸਟੂਡੈਂਟਸ ਨੇ, ਸਾਡੇ ਅਲੱਗ-ਅਲੱਗ ਸਕੂਲਾਂ 'ਚ ਟੀਚ ਕਰ ਰਹੇ ਸੀ, ਅਸੀਂ ਉਹਨਾਂ ਨੂੰ ਰਿਕੋਗਨਾਈਜ਼ ਕਰੀਏ ਤਾਂ ਕਿ ਸਾਡੇ ਨਾਲ ਜੁੜਨ ਤੇ ਅੱਗੇ ਤੋਂ ਜਿਹੜਾ ਹੈ ਐਜੂਕੇਸ਼ਨ ਦੇ ਖੇਤਰ ਵਿੱਚ ਵਧੀਆ ਕੰਮ ਕਰਨ। ਇਸ ਲਈ ਅਸੀਂ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ।
मैं Public College committee और उनके प्रिंसिपल, उनके अध्यापक का बहुत बहुत धन्यवाद करता हूँ कि उन्होंने ये ਇੱਕ ਸਮਾਗਮ ਉਪਰਾਲਾ ਕੀਤਾ ਹੈ ਤੇ ਔਰ ਸਾਨੂੰ ਸਨਮਾਨ ਦਿੱਤਾ ਹੈ। उनका बहुत बहुत धन्यवाद, बहुत बहुत धन्यवाद।
Thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.